ਆ ਸਰੋਪਾ ਪਾਉਂਦਿਆਂ ਦੀ ਫੋਟੋ ਵੇਖੋ ਕਿੱਡੀ ਸੋਹਣੀ ਲੱਗ ਰਹੀ ਆ। ਔਰ ਇਹ ਜੁਆਇਨਿੰਗ 'ਚ ਕਿਤੇ ਨਾ ਸਮਝ ਲਿਓ ਇਹਦਾ ਹੱਥ ਹੈ ਇਕੱਲੇ ਦਾ, ਇਹ ਤਾਂ ਇਨਕੁਆਇਰੀ ਅਫਸਰ ਸੀ, ਉਹਨੇ ਫਾਈਲ ਰੱਖੀ ਚੱਬੇਵਾਲ ਸਾਹਿਬ ਅੱਗੇ, ਕਹਿੰਦਾ ਆ ਆ ਗਏ ਜੀ ਸਾਰੇ ਤੱਥ ਜੀ ਚ ਕੌਣ ਲਿਖ ਰਿਹਾ ਹੈ? B D P O, D C, I G, D I G, S S P, ਮਤਲਬ ਸਭ ਦੀ ਚਿੱਠੀ ਲਿਖੀ ਹੈ ਕਿ open and shut case ਔਰ ਫੋਰਜਰੀ ਆਫ ਡਾਕੂਮੈਂਟਸ ਹੈ, ਸਰਕਾਰੀ ਡਾਕੂਮੈਂਟਸ ਫੋਰਜਰੀ ਗਰੀਬ ਲੋਕਾਂ ਨਾਲ, ਫੋਰਜਰੀ ਉਹਨਾਂ ਨਾਲ ਕਿ ਜਿਨ੍ਹਾਂ ਦੇ ਪੱਕੇ ਮਕਾਨ ਸੀ ਉਹਨਾਂ ਨੂੰ ਚੈੱਕ ਦੇ ਤੇ ਉਹਨਾਂ ਦਾ ਬੈਨੀਫੀਸ਼ੀਅਰੀ ਉਹ ਬਣਦੇ ਹੀ ਨਹੀਂ ਸੀ, ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਦਾ ਹੱਕ ਮਾਰ ਲਿਆ, ਝੂਠੇ ਬੰਦੇ ਖੜੇ ਕਰ ਲਏ। ਮਤਲਬ ਹਰ ਤਰੀਕੇ ਦੀ ਜੋ ਠੱਗੀ ਹੋ ਸਕਦੀ ਮਾਰਨ ਵਾਲੇ ਨੂੰ, ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ, ਨਿਰਮਾ ਵਾਸ਼ਿੰਗ ਪਾਊਡਰ ਨਹੀਂ, ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇਤੀ।
ਹਾਲਾਤ ਨੇ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜੋ ਡਰੱਗਸ ਦੀ ਸਥਿਤੀ ਹੈ, ਜੋ ਨਸ਼ਾ ਜਿਸ ਤਰ੍ਹਾਂ ਵਿਕ ਰਿਹਾ, ਮੈਨੂੰ ਇਹ ਡਰ ਹੈ ਕਿ ਅੱਜ ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ। ਸੰਗਲ ਇਹਨਾਂ ਨੇ ਪਾਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ।
ਬਸ ਬਸ ਇੱਥੇ ਰਹੋ। ਇਹ ਸੰਗਲ ਤਾਂ ਪੈ ਗਿਆ ਭਾਈ ਸਾਹਿਬ ਨੂੰ, ਤਾਲਾ ਲੱਗ ਗਿਆ ਭਾਈ ਸਾਹਿਬ ਨੂੰ ਲਾ ਗਿਆ। ਉਹ ਤਾਲਾ ਤੇ ਸੰਗਲ ਹੋਰ ਕਿਸੇ ਦੇ ਕੰਮ ਨਹੀਂ ਆਇਆ, ਇੱਧਰ ਜ਼ਰੂਰ ਕੰਮ ਆ ਗਿਆ। ਜਿਹੜਾ ਬੰਦਾ ਸੱਤ ਮਾਰਚ ਨੂੰ ਐਡਾ ਲੰਮਾ ਚੌੜਾ ਭਾਸ਼ਣ ਸਰਕਾਰ ਦੇ ਉਲਟ ਦੇ ਰਿਹਾ ਸੀ, ਉਹਨੂੰ ਕੀ ਇਹ ਜਿਹਾ ਵਿਖਾਇਆ? ਆ ਵਿਖਾਈ ਫਾਈਲ ਕਿ ਪੁੱਤ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਤੇਰਾ ਕੰਮ ਹੋਇਆ ਖੜਾ। ਵੇਖੋ ਜੇਲ੍ਹ ਤੋਂ ਡਰਦੇ ਆ, ਫੋਰਜਰੀ ਕੀਤੀ ਸੀ। ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ ਕਿ ਜਿਹਦੇ 'ਚ ਇਨਕੁਆਇਰੀ ਰਿਪੋਰਟ ਤੁਹਾਡੀਆਂ, ਸ਼ਿਕਾਇਤ ਕਰਤਾ ਤੁਹਾਡਾ ਹਰਮਿੰਦਰ ਸੰਧੂ ਹਲਕਾ ਇੰਚਾਰਜ ਆਪ, ਉਹ ਸ਼ਿਕਾਇਤ ਕਰਤਾ, ਵੀਡੀਓ ਲਿਖ ਰਿਹਾ, ਇੱਕ ਵੀਡੀਓ ਨਹੀਂ ਦੋ ਵੀਡੀਓ ਲਿਖ ਰਿਹਾ, ਹੁਸ਼ਿਆਰਪੁਰ ਟੂ ਮਹਿਲਪੁਰ, ਫਿਰ ਡੀਸੀ ਲਿਖ ਰਿਹਾ, ਫਿਰ ਡੀਜੀਪੀ ਦੇ ਧਿਆਨ 'ਚ ਆ ਰਿਹਾ। ਮਗਰ ਇਹ ਜਿਹਾ ਕਿਹੜਾ ਅਨਮੋਲ ਹੀਰਾ ਸੀ, ਇਹ ਤਾਂ ਮੈਨੂੰ ਲੱਗਦਾ ਸਿੰਗਲੇ ਸਾਹਿਬ ਤੋਂ ਵੀ ਕੀਮਤੀ ਹੀਰਾ। ਇਸ ਕੇਸ 'ਚ ਵੀ ਮੁੱਖ ਜਿਹੜਾ ਕੰਪਲੇਨੈਂਟ ਸੀ ਉਹ ਕਿਹਦੇ ਕੋਲ ਗਿਆ? ਚੀਫ ਮਿਨਿਸਟਰ ਸਾਹਿਬ ਕੋਲ। ਤੇ ਵਿਜੀਲੈਂਸ ਮਹਿਕਮਾ ਕਿਹਦੇ ਕੋਲ? ਚੀਫ ਮਿਨਿਸਟਰ ਸਾਹਿਬ ਕੋਲ। ਇਹ ਜੁਆਇਨਿੰਗ ਕਿਹਨੇ ਕਰਾਈ? ਦੋ ਬੰਦੇ। ਅੱਜ ਉਹਦੇ ਬਾਰੇ ਇਹ ਚੀਮਾ ਸਾਹਿਬ ਦੇ ਅਲਫਾਜ਼ ਸੁਣੋ ਮਾੜਾ, ਚੀਮਾ ਸਾਹਿਬ ਨੂੰ ਸੁਣਾਈ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸਾਡੇ ਸਾਰੇ ਸਮੁੱਚੇ ਸਾਥੀਆਂ ਵੱਲੋਂ ਕਿ ਬਿਲਕੁਲ ਇਹਨਾਂ ਦਾ ਪਾਰਟੀ ਦੇ ਅੰਦਰ ਮਾਨ ਸਨਮਾਨ, ਇਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਦਾ ਔਰ ਇਹਨਾਂ ਦੇ ਸਾਰੇ ਕਾਰਜਕਰਤਾ ਦਾ, ਇਹਨਾਂ ਦੇ ਸਾਰੇ ਕੇਡਰ ਦਾ ਮਾਨ ਸਨਮਾਨ ਜਿਹੜਾ ਬਹਾਲ ਹੋਊਗਾ।
ਆਹੋ, ਹਾਂ, ਅੱਜ ਇਹਨਾਂ ਨੇ ਠੱਗੀ ਮਾਰੀ ਆ, ਸਭ ਦਾ ਹੀ ਕਰਾਂਗੇ। ਆ ਐਡਾ ਕਾਬਲ ਬੰਦਾ ਕਿ ਉਹਨਾਂ ਦਾ ਮਾਨ ਸਨਮਾਨ ਬਹਾਲ ਰੱਖੋ। ਪਿਛਲੀ ਵਾਰੀ ਛਿਆਲੀ ਸੌ ਇੱਕ ਗਰੀਬ ਠੱਗੇ ਸੀ, ਸਾਡੇ ਕਹਿੰਦੇ ਕਿ ਆਪ ਦੀ ਸਰਕਾਰ ਵੇਲੇ ਦਸ ਹਜ਼ਾਰ ਨੂੰ ਠਗਾ ਦਿਆਂਗੇ। ਐਡਾ ਮਾਨ ਸਨਮਾਨ ਇਹੋ ਜਿਹਾ ਹੀ ਬਹਾਲ ਕਰਨਾ ਹੈ ਜਿਹਦਾ ਅਗਲਾ ਸੁਣੋ ਤੇ ਅਗਲਾ ਕੀ ਕਹਿੰਦਾ ਉਹ ਵੀ ਸੁਣਾ ਮਾੜਾ।
ਭਾਵੇਂ ਸਰਕਾਰ 'ਚ ਸੀ ਤੇ ਭਾਵੇਂ ਹੁਣ ਪਿਛਲੇ ਦੋ ਸਾਲ 'ਚ ਆਪੋਜੀਸ਼ਨ, ਹਮੇਸ਼ਾ ਤੱਥਾਂ ਦੇ ਆਧਾਰ ਤੇ ਲੌਜੀਕਲ ਜਿਹੜੀ ਹੈ ਉਹ ਗੱਲ ਕਰਦੇ ਆ ਤੇ ਆਪਣੇ ਹਲਕੇ ਦੇ ਵਿੱਚ ਆਧਾਰ ਰੱਖਣ ਵਾਲੇ ਜਿਹੜੇ ਲੀਡਰ ਨੇ, ਤੇ ਲੋਕ ਸਭਾ ਦੀ ਇਲੈਕਸ਼ਨ ਵੀ ਲੜੇ ਆ।
ਆ ਵਾਹ ਬਹੁਤ
ਸੋ ਇਹਨਾਂ ਦੇ ਆਉਣ ਨਾਲ ਕੱਲਾ ਚੱਬੇਵਾਲ ਨਹੀਂ, ਕੱਲਾ ਹੁਸ਼ਿਆਰਪੁਰ ਨਹੀਂ, ਪੂਰੇ ਦੁਆਬੇ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਲ ਹੈ ਉਹ ਮਿਲੂਗਾ।
ਨਹੀਂ, ਦੇਸ਼ 'ਚ ਹੀ ਫਾਇਦਾ ਮਿਲਣਾ ਤੁਹਾਨੂੰ ਪੰਜਾਬ। ਹੁਣ ਮੈਨੂੰ ਪਹਿਲਾਂ ਤਾਂ ਸੀਗਾ ਸ਼ਾਇਦ ਛੋਲੇ ਕੁਲਚੇ ਵਾਲੀ ਕਹਾਣੀ ਇਹਦੀ ਝੂਠੀ ਹੋਣੀ, ਹੁਣ ਮੈਨੂੰ ਵਿਸ਼ਵਾਸ ਹੋ ਗਿਆ ਕਿ ਉਹ ਠੀਕ ਹੀ ਠੀਕ ਹੈ ਜੋ ਮੈਂ ਆਖਿਆ ਸੀ। ਹੈ ਤਾਂ ਇਹਦੀ ਵੀਡੀਓ ਵੀ ਮੇਰੇ ਕੋਲ, ਮਗਰ ਮੈਂ ਰਿਲੀਜ਼ ਕਰੂੰਗਾ ਉਹ ਸਤਾਈ 'ਚ, ਨਹੀਂ ਤਾਂ ਇਹਨੇ ਹੋਟਲ ਵਾਲਾ ਬੰਦ ਕਰਾ ਦੇਣਾ। ਮਗਰ ਮੈਂ ਟਾਈਮ ਦੱਸ ਦੇਣਾ, ਤਿੰਨ ਵੱਜ ਕੇ ਪੰਜ ਮਿੰਟ ਤੇ ਉੱਥੇ ਛੋਲੇ ਕੁਲਚੇ ਖਾਧੇ ਸੀ।
ਮੈਨੂੰ
ਮੈਂ ਟਾਈਮ ਟੂਮ ਵੇਖ ਆਇਆ ਸੀ, ਸਾਰਾ ਕੁਝ ਵੇਖਿਆ ਸੀ। ਹੁਣ ਵੀਡੀਓ ਨਹੀਂ ਦੇ ਸਕਦਾ, ਮਜਬੂਰੀ ਆ। ਮਗਰ ਆ ਛੋਲੇ ਕੁਲਚੇ ਵਾਲਾ ਕਿਸ ਤਰ੍ਹਾਂ ਝੂਠ ਬੋਲਣ ਡਿਆ ਯਾਰ, ਦੱਸੋ। ਇਹ ਇਮਾਨਦਾਰ ਹੋ ਗਿਆ? ਕਹਿੰਦਾ ਇਹਦੇ ਨਾਲ ਬਲ ਮਿਲੂ। ਕਿਹਨੂੰ ਬਲ ਮਿਲੂ? ਕਿ ਚੋਰਾਂ ਨੂੰ? ਮੈਨੂੰ ਲੱਗਦਾ ਜੇ ਇੰਨਾ ਹੀ ਬਲ ਦੀ ਲੋੜ ਹੈ ਤੇ ਬੱਸਾਂ ਦੀ ਬਾਡੀ ਵਾਲੇ ਨੂੰ ਵੀ ਲੈ ਆਓ, ਜਿਹਦੇ ਬਾਰੇ ਚੀਫ ਮਿਨਿਸਟਰ ਸਾਹਿਬ ਕਿ ਆਪ ਹੀ ਕਹਿੰਦੇ ਸੀ ਨਾ, ਆਹ ਤੇਰੀ ਫਾਈਲ ਹੈ, ਉਹਨੂੰ ਕਰਦੇ ਸੀ ਕੀ ਨਾ ਉਹ ਰਾਜੇ ਵੜਿੰਗ ਨੂੰ, ਜਿਹਨੇ ਅੱਠ ਸੌ ਬੱਸਾਂ ਪੰਜਾਬ ਚੋਂ ਨਹੀਂ ਤਿਆਰ ਕਰਾਈਆਂ। ਪਹਿਲਾਂ ਬੱਸਾਂ 'ਚ ਤੇਲ ਪਵਾਇਆ, ਬੱਸਾਂ ਪੰਜਾਬ ਚੋਂ ਖਰੀਦੀਆਂ, ਤੇਲ ਪਵਾਇਆ, ਰਾਜਸਥਾਨ ਭੇਜੀਆਂ, ਉੱਥੋਂ ਬਾਡੀ ਲਵਾਈ ਤੇ ਵਾਪਸ ਲਿਆਈ, ਤੇ ਸਾਰਾ ਟੈਕਸ ਦਾ ਲਾਸ, ਤੇਲ ਦਾ ਲਾਸ ਔਰ ਬਾਡੀ ਬਣਾਉਣ ਵਾਲੇ ਦਾ ਕਾਰੋਬਾਰ ਦਾ ਲਾਸ ਪੰਜਾਬ ਨੂੰ ਹੋਇਆ। ਉਹਨੂੰ ਅਗਲੀ ਵਾਰੀ ਉਹਨੂੰ ਲਿਆਉਣਗੇ, ਇੱਕ ਮਿੰਟ ਰੁਕ, ਅਗਲੀ ਵਾਰੀ ਉਹਨੂੰ ਲਿਆਉਣਗੇ ਤੇ ਫੇਰ ਕਹਿ ਕੇ ਕਿ ਦੇਖੋ ਜੀ ਕਿੰਨਾ ਬਲ ਮਿਲ ਰਿਹਾ। ਬਲ ਤਾਂ ਆਪ ਹੀ ਮਿਲ ਜਾਣਾ ਜਦ ਇਹ ਜੇ ਸਾਰੇ ਤੁਹਾਡੇ ਨਾਲ ਰਲ ਗਏ।
ਰਾਜਨੀਤੀ ਚ ਆਉਣ ਦਾ ਮੇਰਾ ਇੱਕੋ ਹੀ ਮਕਸਦ ਸੀ
ਇੱਕੋ ਹੀ ਸੀ, ਪੂਰਾ ਕਰਤਾ,
ਕਿ ਗਰੀਬਾਂ ਦਾ ਵਿਕਾਸ,
ਉਹ ਕਰਤਾ।
ਗਰੀਬੀ ਨੂੰ ਦੂਰ ਕਰਨਾ, ਸਮਾਜ ਨੂੰ ਸ਼ਿਕਸ਼ਿਤ ਕਰਨਾ, ਪੜ੍ਹਾਉਣਾ, ਇਹ ਮੇਰਾ ਇੱਕੋ ਇੱਕ ਮਿਸ਼ਨ ਰਿਹਾ।
ਹੁਣ ਦੂਜਾ ਮਕਸਦ ਪੂਰਾ ਕਰ ਲਈ ਇਹਨਾਂ ਨਾਲ।
ਮੈਂ ਕਾਂਗਰਸ ਚ ਆਇਆ
ਇੱਕ ਮਿੰਟ ਰੋਕਿਓ।
ਔਰ
ਇੱਕੋ ਇੱਕੋ ਇੱਕ ਮਕਸਦ ਸੀ, ਗਰੀਬਾਂ ਦਾ ਵਿਕਾਸ ਕਰਨਾ, ਕਰਪਸ਼ਨ ਕਰਨਾ, ਮੁੜ ਕੇ ਨਾ ਫੜੇ ਜਾਣਾ, ਤੇ ਉਹ ਮਕਸਦ ਕੇਜਰੀਵਾਲ ਸਾਹਿਬ ਨੇ ਪੂਰਾ ਕਰਤਾ। ਸੁਣਾ ਦੇ ਹੁਣ।
ਬਾਰਾਂ ਸਾਲ ਕਾਂਗਰਸ ਪਾਰਟੀ 'ਚ ਰਿਹਾ।
ਰੱਜ ਕੇ ਠੱਗੀ ਮਾਰੀ
ਔਰ ਪਿਛਲੀ ਸਰਕਾਰ 'ਚ ਹੁੰਦੇ ਹੋਏ ਵੀ ਦਾਸ ਨੇ ਰਿਕਾਰਡ ਤੋੜ ਕੰਮ ਕੀਤੇ।
ਵਾਕਈ।
ਔਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਚੀਮਾ ਸਾਹਿਬ,
ਉਹ ਦਾਸ ਆਪ ਹੀ ਦੱਸੀ ਜਾਂਦੇ ਕਿ ਰਿਕਾਰਡ ਤੋੜ ਕੰਮ ਕੀਤੇ, ਔਰ ਇਹਨਾਂ ਨੇ ਸਨਮਾਨਿਤ ਕਰਤਾ ਉਹਨਾਂ ਨੂੰ। ਅੱਗੇ ਵੀ ਕੋਈ ਕੀਮਤੀ ਵਿਚਾਰ?
ਔਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਚੀਮਾ ਸਾਹਿਬ ਕਿ ਸਾਡੇ ਹਲਕੇ ਦੇ ਵਿੱਚ, ਚੱਬੇਵਾਲ ਦੇ ਵਿੱਚ ਕਾਂਗਰਸ
ਹਾਂ, ਇਹ ਤੇਰਾਂ ਜ਼ੀਰੋ ਦੀ ਤਿਆਰੀ ਹੈ, ਜ਼ੀਰੋ ਤੇਰਾਂ ਰਹਿਣਾ ਸਕੋਰ ਇਹਦਾ। ਇਸ ਤਰ੍ਹਾਂ ਦੇ ਹੋਰ ਦੋ ਤਿੰਨ ਚਾਹੀਦੇ ਤੇ ਹੈਗੇ। ਧਰਮਸੋਤ ਨੂੰ ਵੀ ਦੇ ਦਿਓ ਟਿਕਟ, ਬੜਾ ਕਾਬਲ ਬੰਦਾ, ਬਾਹਰ ਹੀ ਨਹੀਂ ਆਉਂਦਾ, ਕੋਰਟ ਹੀ ਨਹੀਂ ਵਿਚਾਰੇ ਨੂੰ ਕੱਢ ਰਹੀ ਬਾਹਰ, ਕੀ ਇਹ ਨਹੀਂ ਕੱਢਿਆ ਜਾ ਸਕਦਾ? ਜੱਜ ਸਾਹਿਬ ਲਿਖੂ ਕੀ ਉਹਦੇ ਹੱਕ 'ਚ? ਕੋਈ ਦਿਖ ਦਿਖਦਾ ਹੀ ਨਹੀਂ ਕਿ ਹੱਕ 'ਚ ਲਿਖੂ ਕੀ। ਉਹਨੂੰ ਵੀ ਦੇ ਦਿਓ ਟਿਕਟ। ਆਹ ਕਿਹੜੀ ਰਿਜ਼ਰਵ ਕਨਸਟੀਟੂਐਂਸੀ ਹੈ ਜੀ? ਅਬ ਨਾਲ ਦਾ ਕੋਈ ਹਲਕਾ ਵੇਖ ਕੇ ਦੇ ਦੇਣ।
ਕੱਟੜ ਇਮਾਨਦਾਰ ਪਾਰਟੀ ਅਰਵਿੰਦ ਕੇਜਰੀਵਾਲ ਤੇ bhagwant mann ਦੇ ਜਿਹੜੇ ਦੋਹਰੇ ਮਾਪਦੰਡ ਨੇ, ਚਰਿੱਤਰ ਨੇ, ਅੱਜ ਉਹ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ। ਆਹ ਫਾਈਲ ਲੈ ਕੇ ਆਇਆ ਜੀ ਮੈਂ ਤੁਹਾਡੇ ਅੱਗੇ। ਇਹ ਬੜੀ ਕੀਮਤੀ ਤੇ ਵਧੀਆ ਫਾਈਲ ਹੈ, ਜਿਹਦੀ ਕਾਪੀ ਤੁਹਾਨੂੰ ਕੁਛ ਇਹਦੇ ਚੋਂ ਮੈਂ ਤੁਹਾਨੂੰ ਦੇ ਦੂੰਗਾ। ਇਹ ਫਾਈਲ ਤਿਆਰ ਵੀ ਕੀਤੀ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਇਹ ਫਾਈਲ ਤਿਆਰ ਹੋਣੀ ਸ਼ੁਰੂ ਹੋਈ ਜਦੋਂ ਆਪ ਦੀ ਸਰਕਾਰ ਬਣੀ ਦੋ ਹਜ਼ਾਰ ਬਾਈ ਚ, ਤੇ ਚੌਵੀ ਚ ਇਹ ਮੁਕੰਮਲ ਹੁੰਦੀ ਹੁੰਦੀ ਇਹ ਰੰਗ ਵੀ ਲੈ ਕੇ ਆਈ। ਔਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਇੱਕ ਜਿਹੜਾ ਕਾਂਗਰਸ ਦਾ MLA Raj Kumar chabbewal ਸਾਹਿਬ, ਨਤੀਜਾ ਇਹ ਨਿਕਲਿਆ ਕਿ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਨਿਰਮਾ ਡਿਟਰਜੈਂਟ ਪਾਊਡਰ ਫੇਲ ਹੋ ਗਿਆ। ਹੁਣ ਵਧੀਆ ਸਫੇਦੀ ਵਾਸਤੇ ਕਿਵੇਂ ਕਰਪਸ਼ਨ 'ਚ ਲੱਥਪੱਥ ਲੋਕ ਕਿਵੇਂ ਉਹਨੂੰ ਸਾਫ਼ ਕਰਕੇ, ਜੇ ਵਾਸ਼ਿੰਗ ਮਸ਼ੀਨ ਵਧੀਆ ਚਾਹੀਦੀ ਹੈ ਤੇ ਭਾਈ ਹੁਣ ਸਾਰੀਆਂ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ, ਕੱਲਾ ਅਰਵਿੰਦ ਕੇਜਰੀਵਾਲ ਤੇ bhagwant mann ਦੀ ਬਣਾਈ ਹੋਈ ਆਪ ਡਿਟਰਜੈਂਟ ਪਾਊਡਰ ਤੇ ਆਪ ਵਾਸ਼ਿੰਗ ਮਸ਼ੀਨ ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਦੇਖੋ ਇਹ ਚੱਬੇਵਾਲ ਸਾਹਿਬ ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਤਾਂ ਪੜ੍ਹ ਪੜ੍ਹ ਕੇ ਚਿੱਠੀ ਨੂੰ ਹੈਰਾਨ ਹੋਇਆ। ਜਿਹੜੇ ਬੰਦੇ ਨੂੰ ਸੈਕਸ਼ਨ ਸੱਤ ਸੱਤ ਏ, ਸੈਕਸ਼ਨ ਤੇਰਾਂ criminal misconduct by public servant, Prevention of Corruption Act ਥੱਲੇ ਚਾਰ ਸੌ ਨੌਂ ਥੱਲੇ ਦਸ ਸਾਲ ਦੀ ਸਜ਼ਾ, ਸੈਕਸ਼ਨ ਚਾਰ ਸੌ ਨੌਂ criminal breach of trust by public servant ਜਿਹ 'ਚ ਦਸ ਸਾਲ ਦੀ ਸਜ਼ਾ, ਸੈਕਸ਼ਨ ਚਾਰ ਸੌ ਵੀਹ ਆਫ ਆਈਪੀਸੀ ਚੀਟਿੰਗ ਤੇ dishonesty including delivery of property ਤੇ ਹੋਰ ਬੜਾ ਕੁਝ ਜੋ ਚੀਟਿੰਗ ਫੋਰਜਰੀ ਹੁੰਦੀ ਹੈ, ਚਾਰ ਸੌ ਪੈਂਹਠ ਆਫ ਆਈਪੀਸੀ ਫੋਰਜਰੀ ਕਰਨੀ, ਚਾਰ ਸੌ ਸਤਾਹਠ ਆਫ ਆਈਪੀਸੀ ਜਿਹੜਾ ਫੇਰ ਡਾਕੂਮੈਂਟਸ ਫੋਰਜ ਕਰਨੇ, ਔਰ ਚਾਰ ਸੌ ਇਕਹੱਤਰ। ਜੇ ਤੁਸੀਂ ਇਹਨਾਂ ਸਾਰੀਆਂ ਸੈਕਸ਼ਨਾਂ ਦੀਆਂ ਸਜ਼ਾਵਾਂ ਪੜ੍ਹੋ ਤੇ ਘੱਟੋ ਘੱਟ ਦਸ ਸਾਲ, ਪੰਜ ਸਾਲ, ਸੱਤ ਸਾਲ ਇਹ 'ਚ ਸਜ਼ਾ ਬਣਦੀ ਸੀ। ਇਹ ਰਿਪੋਰਟ ਕਿਹਨੇ ਬਣਾਈ? ਰਿਪੋਰਟ 'ਚ, ਇਨਕੁਆਇਰੀ ਰਿਪੋਰਟਾਂ 'ਚ ਬੀਡੀਓ ਮਾਲਪੁਰ ਬੀਡੀਓ ਹੁਸ਼ਿਆਰਪੁਰ ਟੂ, ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਹੇ ਆ ਕਿ ਆ ਚੱਬੇਵਾਲ ਸਾਹਿਬ ਆ, ਇਹਨਾਂ ਦੇ ਫੋਰਜ ਸਿਗਨੇਚਰ ਆ। ਵਿਖਾ ਦੀ ਮੇਰਾ ਵੀਰ, ਆ ਬਾਅਦ ਚ ਵਿਖਾਈ ਨਾ, ਅਨਮੋਲ ਹੀਰਾ ਜਿਹੜਾ ਚਲੇ ਗਿਆ, ਉਹ ਬਾਅਦ ਚ ਵਿਖਾ ਦੀ। ਆ ਚਿੱਠੀ ਵਿਖਾ ਆ, ਇਹ ਨਹੀਂ, ਇਹ ਅਗਲੀ ਦਿਖਾ, ਅਗਲੀ ਮੇਰਾ ਵੀਰ, ਅਗਲੀ, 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 ਨੈਕਸਟ, ਨੈਕਸਟ। ਚਲੋ ਮੈਂ ਪੜ੍ਹ ਦਿੰਦਾ ਤੁਹਾਨੂੰ, ਮੈਂ ਦੇ ਦੂੰ। ਆ ਆ ਆ ਦਿਖਾਈ ਚਿੱਠੀ ਪਿਛਲੀ, ਚੱਲ। ਆ ਰਾਜਕੁਮਾਰ ਚੱਬੇਵਾਲ ਆ ਥੱਲੇ ਡੀਸੀ ਦੇ ਧਰਨਾ ਲਾ ਕੇ ਕਹਿੰਦੇ ਕਿ ਆਹ ਪੈਸੇ ਜਾਰੀ ਹੋਏ ਸੀ ਕਾਂਗਰਸ ਵੇਲੇ ਤੇ ਇਹ ਪੈਸੇ ਆ ਲਾਭਪਾਤਰੀਆਂ ਨੂੰ ਮਿਲੇ ਨਹੀਂ, ਤੁਸੀਂ ਪੈਸੇ ਜਾਰੀ ਕਰੋ ਜਾਂ ਇਨਕੁਆਇਰੀ ਕਰਾਓ। ਮਗਰ ਡੀਸੀ ਸਮਝਦਾਰ ਸੀ, ਉਹ ਵੀ ਮੈਨੂੰ ਜੋ ਲੱਗਦਾ ਐਸਸੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਆ, ਉਹਨਾਂ ਦਾ ਇਸ ਗੱਲ ਤੋਂ ਦਿਲ ਕਿਤੇ ਦੁਖੀ ਹੋਇਆ ਹੋਣਾ ਕਿ ਗਰੀਬਾਂ ਨਾਲ ਹੀ ਠੱਗੀ ਠੋਰੀ। ਉਸ ਡੀਸੀ ਨੇ ਅੱਛਾ ਨਾਲ ਹੀ ਆਪਦੀ ਚਿੱਠੀ ਲਾਤੀ ਪਿੱਛੇ ਫੋਰਜਰੀ ਵਾਲੀ। ਫੇਰ ਇਹ ਕਮਲੇ ਚੋਰ ਜਦੋਂ ਚੋਰੀ ਕਰਦਾ, ਗਲਤੀ ਵੀ ਕਰਦਾ। ਆ ਉਹਦਾ ਮੈਮੋਰੈਂਡਮ ਹੈ ਟੂ ਡੀਸੀ, ਪਿੱਛੇ ਚਿੱਠੀ ਲੱਗੀ ਹੈ ਤੇ ਆਪ ਦੀ ਘੁੱਗੀ ਮਾਰੀ ਹੈ। ਡੀਸੀ ਉਦੋਂ ਹੀ ਕਾਗਜ਼ ਵੇਖਦਾ ਸਮਝ ਗਿਆ ਤੇ ਡੀਸੀ ਨੇ ਇਹਨੂੰ ਚਿੱਠੀ ਲਿਖੀ। ਇਹ ਆਫਿਸ ਆਫ ਡਿਪਟੀ ਕਮਿਸ਼ਨਰ ਆ ਚਿੱਠੀ ਹੈ ਜੀ। ਆਹ ਇਹ ਚਿੱਠੀ ਹੈ ਵੀਹ ਪੰਜ ਬਾਈ ਨੂੰ, ਉਸੇ ਦਿਨ ਡੀਸੀ ਲਿਖਦਾ ਚਿੱਠੀ ਸਾਰੀ ਦੇ ਕੇ, ਉਹਦੇ ਚ memorandum to release money allocated to constituency of Chabbewal for the repair of roofs, ਸਾਰਾ ਅਮਾਉਂਟ ਪਾ ਕੇ ਅਖੀਰ 'ਚ ਬੜੀ ਇੰਪੋਰਟੈਂਟ ਗੱਲ ਹੈ ਜੋ ਮੈਂ ਪੜਨ ਲੱਗਿਆ। I would also like to bring to your kind notice that the sanction letter enclosed with your memorandum is without a dispatch number and is forged and fake. A complaint in this regard was made to Senior Superintendent of Police by the then B D P O, Hoshiarpur two, copy enclosed. Therefore, in given circumstances, it is not possible to direct the B D O to spend the money for the said purpose. ਆ D C Hoshiarpur Sandeep Hans Rajkumar Chabbewal ਨੂੰ ਜਵਾਬ ਦੇ ਰਿਹਾ ਔਰ ਕਹਿ ਰਿਹਾ ਕਿ ਤੁਹਾਡੀਆਂ ਚਿੱਠੀਆਂ ਫੋਰਜ ਨੇ, ਫੇਕ ਨੇ, ਮਤਲਬ ਫੈਬਰੀਕੇਸ਼ਨ ਆਫ ਸਰਕਾਰੀ ਡਾਕੂਮੈਂਟ। ਮਤਲਬ ਇਹ ਤੋਂ ਵੱਡੀ ਫੈਬਰੀਕੇਸ਼ਨ ਤੇ ਫੋਰਜਰੀ ਕੀ ਹੋ ਸਕਦੀ ਹੈ? ਜਿਹਦੇ 'ਚ ਇਹਨੂੰ ਦਸ ਸਾਲ ਦੀ ਸਜ਼ਾ ਹੋਣੀ ਚਾਹੀਦੀ ਸੀ, ਉਹਦੀ ਜਗ੍ਹਾ ਇਹਨੂੰ ਇਨਾਮ ਮਿਲਿਆ ਕਿ ਇਹ ਹੁਣ ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਣਾ। ਆ ਬੀਡੀਪੀਓ ਦੀ ਰਿਪੋਰਟ ਹੁਣ ਮੈਂ ਪੜ੍ਹ ਰਿਹਾ, ਬੀਡੀਪੀਓ ਮਾਲਪੁਰ ਇਨਕੁਆਇਰੀ ਰਿਪੋਰਟ। ਆ ਲਓ ਜੀ, ਇਹ ਤਰੀਕ ਹੈ ਜੀ ਬਾਰਾਂ ਨੌ ਬਾਈ। ਉਹਦੇ ਚ ਕੀ ਕਹਿ ਰਿਹਾ ਜੀ? Application regarding taking strict legal action against Doctor Rajkumar, M L A of Chabbewal constituency, Punjab, for fake and forging government documents regarding distribution of government grant to four six zero one families amounting to almost ਚਾਰ ਕਰੋੜ ਪਚਾਨਵੇਂ ਲੱਖ ਹੈ ਜਾਂ ਪੰਜ ਕਰੋੜ ਦੇ ਨੇੜੇ, under Punjab Nirman Programme for repair of roofs of houses of poor people in block Hoshiarpur two and Mahilpur, district Punjab. ਇਹ ਸਾਰੀ ਉਹਨੇ ਚਿੱਠੀ ਅੱਗੇ ਲਿਖ ਕੇ ਆ ਬੈਨੀਫੀਸ਼ਰੀਆਂ ਦੇ ਨਾਂ ਪਾਏ, ਮਤਲਬ ਇਹ ਡਿਟੇਲਡ ਇਨਕੁਆਇਰੀ ਕਰਕੇ। ਅੱਗੇ ਮੈਂ ਇੱਕ ਲਾਈਨ ਉਹਦੇ ਚੋਂ ਪੜੂੰਗਾ। ਉਕਤ ਵਿਅਕਤੀਆਂ ਨੂੰ ਮਿਤੀ ਇਕੱਤੀ ਬਾਰਾਂ ਦੋ ਹਜ਼ਾਰ ਇੱਕੀ ਨੂੰ ਬਿਨਾਂ ਡਿਸਪੈਂਡ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ, ਬਿਨਾਂ ਡਿਸਪੈਚ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ, ਜੋ ਕਿ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਸਨ। ਉਕਤ ਪੱਤਰ, ਜਿਨ੍ਹਾਂ ਉੱਪਰ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਹਸਤਾਖਰ ਹਨ ਅਤੇ ਨਿਮਨ ਹਸਤਾਖਰ ਦੇ ਜਾਲੀ ਹਸਤਾਖਰ ਕੀਤੇ ਗਏ ਆ। ਮਤਲਬ ਉਹ ਆਪ ਕਹਿ ਰਿਹਾ ਕਿ ਇਹ ਸਾਰੇ ਮੇਰੇ ਸਿਗਨੇਚਰ ਵੀ ਫੌਰਜਡ ਔਰ ਚੱਬੇਵਾਲ ਦੇ ਫੌਰਜਡ। ਮਤਲਬ ਇੱਕ M L A who knows jolly well, ਉਹਨੂੰ ਪਤਾ ਇਸ ਗੱਲ ਦਾ ਕਿ ਬੀਡੀਪੀਓ ਤੋਂ ਜਿਹੜਾ ਵੀ ਕਾਗਜ਼ ਜਾਰੀ ਹੁੰਦਾ, ਉਹ 'ਚ ਐਮਐਲਏ ਦੇ ਸਾਈਨ ਨਹੀਂ ਹੁੰਦੇ ਆ, ਫੋਰਜਰੀ ਕਰ ਰਿਹਾ। ਔਰ ਫੋਰਜਰੀ ਇਕੱਲੇ ਆਪਣੇ ਸਾਈਨ ਦੀ ਨਹੀਂ ਕਰ ਰਿਹਾ, ਬੀਡੀਓ ਦੀ ਵੀ ਕਰ ਰਿਹਾ, ਕਈ ਅਫਸਰਾਂ ਦੀ ਫੋਰਜਰੀ ਕਰਨ ਵਾਲਾ। ਉਹਨੇ ਕਿਹੜਾ ਚੰਗਾ ਕੰਮ ਕੀਤਾ, ਇਹ ਤਾਂ ਹੁਣ bhagwant mann ਹੀ ਦੱਸ ਸਕਦਾ ਕਿ ਉਹਨੂੰ ਆ ਵਾਸ਼ਿੰਗ ਪਾਊਡਰ ਚੋਂ ਕੱਢ ਕੇ ਸਿੱਧੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਤਾ। ਫਿਰ ਅਗਲਾ ਬਾਰਾਂ ਨੌ ਬਾਈ, ਇਹ ਦੂਜਾ ਬੀਡੀਓ। ਪਹਿਲਾਂ ਮਾਲਪੁਰ ਵਾਲੇ ਦੀ ਚਿੱਠੀ, ਹੁਣ ਬੀਡੀਓ ਹੁਸ਼ਿਆਰਪੁਰ ਦੋ ਦੀ ਚਿੱਠੀ, ਉਹ ਵੀ ਇਹਦੀ ਫੋਰਜਰੀ, ਸਾਰੇ ਕਾਗਜ਼ ਵਿੱਚ ਲਾ ਕੇ। ਇਨਕੁਆਇਰੀ ਰਿਪੋਰਟ ਹੈ ਜੀ ਇਹ। After going through facts and figures, inquiry ਕਰਨ ਤੋਂ ਬਾਅਦ ਉਹਨੇ ਆ ਚਿੱਠੀ ਬਣਾਈ ਆ, ਜਿਹ 'ਚ ਲਿਖਦਾ ਹੈ, ਵਿਸ਼ੇ ਅਧੀਨ ਸ਼ਿਕਾਇਤ ਦਾ ਮਾਮਲਾ ਵਿਧਾਨ ਸਭਾ ਚੋਣਾਂ ਦੌਰਾਨ ਚੋਣ ਜਾਬਤੇ ਦੀ ਉਲੰਘਣਾ ਦੇ ਸੰਬੰਧ ਵਿੱਚ ਮਿਤੀ ਤਿੰਨ ਦੋ ਬਾਈ ਨੂੰ ਆਨਲਾਈਨ ਸ਼੍ਰੀ ਨਰਿੰਦਰਪਾਲ ਪੁੱਤਰ ਰਾਮ ਸਰਨ ਵਾਸੀ ਪਿੰਡ ਘਨੌੜਾ, ਉਹਦਾ ਟੈਲੀਫੋਨ ਨੰਬਰ ਲਿਖਿਆ ਜੀ ਨੌਂ ਅੱਠ ਇੱਕ ਪੰਜ ਚਾਰ ਨੌਂ ਅੱਠ ਸੱਤ ਇੱਕ ਨੌਂ ਵੱਲੋਂ ਰਿਟਰਨਿੰਗ ਅਫਸਰ ਵਿਧਾਨ ਸਭਾ ਹਲਕਾ ਚੱਬੇਵਾਲ ਨੂੰ ਲਿਖਤੀ ਸ਼ਿਕਾਇਤ ਦੇ ਕੇ ਮਾਮਲਾ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਪਿੰਡ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਪਿੰਡ ਵਿੱਚ ਲੋਕਾਂ ਨੂੰ ਇੱਕ ਚਿੱਠੀ ਚੈੱਕ ਦੇ ਕੇ ਕਾਂਗਰਸ ਨੂੰ ਵੋਟਾਂ ਪਾਉਣ ਲਈ ਗੁੰਮਰਾਹ ਕਰ ਰਿਹਾ ਹੈ, ਜੋ ਇਸ ਦਫ਼ਤਰ ਨੂੰ ਮਿਤੀ ਸੱਤ ਬਾਈ ਨੂੰ ਡਾਇਰੀ ਡਾਇਰੀ ਹੋਇਆ ਸੀ, ਮਤਲਬ ਦ- ਦਾਇਰ ਹੋਇਆ ਹੋਣਾ ਲਿਖਿਆ, ਮਤਲਬ ਡਾਇਰੀ ਲਿਖਿਆ ਸੀ। ਉਕਤ ਸੈਕਸ਼ਨ ਪੱਤਰ ਮਿਤੀ ਤੀਹ ਗਿਆਰਾਂ ਦੋ ਹਜ਼ਾਰ ਇੱਕੀ ਨੂੰ ਬਿਨਾਂ ਡਿਸਪੈਚ ਨੰਬਰ ਸੀ। ਤੁਸੀਂ ਇਹ ਗੱਲ ਵੇਖੋ ਕਿ ਇਹ ਸਾਰੀ ਚਿੱਠੀ 'ਚ ਇਨਕੁਆਇਰੀ ਅਫਸਰ ਐਸਟੈਬਲਿਸ਼ ਕਰ ਰਿਹਾ ਪੋਲ ਕੋਡ ਵਾਇਲੇਸ਼ਨ, ਫੋਰਜਰੀ, ਸਭ ਕੁਝ, ਮਗਰ ਪਤਾ ਨਹੀਂ ਕੀ ਐਡਾ ਰਹਿਮ ਆਇਆ ਕਿ ਜਿਹੜਾ ਬੰਦਾ ਉਹ ਵਿਖਾਈ ਇਹਦੀ ਫੋਟੋ, ਉਹ ਦੂਜੀ ਫੋਟੋ ਵਿਖਾ, ਮੈਂ ਅਗਲੀ ਪੜ੍ਹਦਾ ਲਾਈਨ ਆ ਵੀ ਬੜੀ ਵੈਸੇ ਸੁਣਨ ਵਾਲੀ ਆ ਵੀ ਸੁਣ ਲਿਓ ਜੀ। ਉਪਰੋਕਤ ਤੱਥਾਂ ਨੂੰ ਇਹ ਬਲਾਕ ਵਿਕਾਸ ਪੰਚਾਇਤ ਅਫਸਰ ਹੁਸ਼ਿਆਰਪੁਰ ਟੂ, ਅਖੀਰ 'ਚ ਆਪਦੇ ਤੱਥ ਲਿਖ ਰਿਹਾ। ਉਪਰੋਕਤ ਤੱਥਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੂੰ ਸਪਸ਼ਟ ਕੀਤਾ ਜਾਂਦਾ ਹੈ ਕਿ ਤਿੰਨ ਗ੍ਰਾਮ ਪੰਚਾਇਤ ਜਿਸ ਵਿੱਚ ਐਮਐਲਏ ਚੱਬੇਵਾਲ ਵੱਲੋਂ ਦਿੱਤੇ ਮੈਮੋਰੈਂਡਮ ਨਾਲ ਨੱਥੀ ਬੱਸੀ ਦੌਲਤ ਖਾਂ ਦਾ ਸੈਕਸ਼ਨ ਪੱਤਰ, ਗ੍ਰਾਮ ਪੰਚਾਇਤ ਘਨੌੜਾ ਪਿੰਡ ਵਾਸੀ ਅਤੇ ਸਰਪੰਚ ਦੀ ਸ਼ਿਕਾਇਤ ਅਤੇ ਨਾਲ ਨੱਥੀ ਸੈਕਸ਼ਨ ਪੱਤਰ ਅਤੇ ਗ੍ਰਾਮ ਪੰਚਾਇਤ ਮਹਿਲੋ ਮਹਿਲਮੋਵਾਲ ਮਹਿਮੋਵਾਲ ਦੇ ਸਰਪੰਚ ਦੀ ਸ਼ਿਕਾਇਤ ਅਤੇ ਨਾਲ ਨੱਥੀ ਸੈਕਸ਼ਨ ਪੱਤਰ ਸਾਰੇ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਅਤੇ ਜਾਅਲੀ ਹਨ, ਜੋ ਕਿ ਜੋ ਜੋ ਕਿ ਵਿਸ਼ੇ ਅਧੀਨ ਕੀਤੀ ਗਈ ਸ਼ਿਕਾਇਤ ਸਹੀ ਪਾਈ ਗਈ ਹੈ।
ਮੈਮੋ ਮੈਮੋ
ਇਸ ਤੋਂ ਇਲਾਵਾ ਇਸ ਬਲਾਕ ਵਿੱਚ ਹੋਰ ਵੀ ਪੰਚਾਇਤਾਂ ਵਿੱਚ ਇਹੋ ਜਿਹੇ ਜਾਅਲੀ ਸੈਕਸ਼ਨ ਪੱਤਰ ਧਿਆਨ ਵਿੱਚ ਆਏ ਹਨ ਅਤੇ ਪਰ ਉਹ ਇਸ ਦੇ ਸੰਬੰਧ ਵਿੱਚ ਕਿਸੇ ਵੱਲੋਂ ਵੀ ਕੋਈ ਵੀ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਹੈ। ਇਸ ਕਰਕੇ ਇਸ ਦਫ਼ਤਰ ਵੱਲੋਂ ਜਾਰੀ ਕੀਤੀ ਗਈ ਗ੍ਰਾਂਟ ਪੈਂਹਠ ਪੰਚਾਇਤਾਂ ਵਿੱਚ ਸਾਰੇ ਸੈਕਸ਼ਨ ਪੱਤਰ ਜਾਅਲੀ ਹੋਣ ਦਾ ਸ਼ੱਕ ਦਾ ਸ਼ੰਕਾ ਦਾ ਵਿਸ਼ਾ ਹੈ।
ਸ਼ੰਕਾ ਦਾ ਵਿਸ਼ਾ।
ਰਿਪੋਰਟ ਆਪ ਜੀ ਦੀ ਅਗਲੇਰੀ ਕਾਰਵਾਈ ਲਈ ਪੇਸ਼ ਹੈ। ਮਤਲਬ ਉਹ ਸਾਰੀ ਬਾਰ-ਬਾਰ ਲਿਖ ਰਿਹਾ ਹੈ ਕਿ ਇਹ ਫੌਰਜਰੀ ਹੈ, ਫੌਰਜਰੀ, ਔਰ ਇੱਕ ਪੰਚਾਇਤ ਨਹੀਂ, ਪੈਂਹਠ ਪੰਚਾਇਤਾਂ ਦਾ ਉਹਦੇ 'ਚ ਜ਼ਿਕਰ ਕਰ ਰਿਹਾ। ਫੇਰ ਝੂਠੇ, ਮਤਲਬ ਇੱਕ ਕਾਗਜ਼ ਨਹੀਂ ਜੀ, ਮੈਂ ਤੁਹਾਡੇ ਕੋਲ ਅੱਜ ਪੰਜ ਸੌ ਕਾਗਜ਼ ਰੱਖੂ ਜਿੱਥੇ ਚੱਬੇਵਾਲ ਨੇ ਸਰਕਾਰੀ ਕਾਗਜ਼ਾਂ ਨੂੰ ਫੋਰਜਰੀ ਕੀਤੀ ਹੈ ਤੇ ਆਪ ਦੇ ਸਾਈਨ ਮਾਰੇ ਹੋਏ ਆ। ਨੈਕਸਟ ਸਾਈਨ ਆ ਗਿਆ ਜੀ, ਉਹ ਵਿਖਾਈ ਵੀਡੀਓ, ਤਦ ਤੱਕ ਇਹਨਾਂ ਦਾ ਮਨੋਰੰਜਨ ਕਰ ਦਈਏ। ਆ ਸੈਕੰਡ ਜੀ ਚਿੱਠੀ, ਇਹ ਥਰਡ ਚਿੱਠੀ, ਇਹ ਮਤਲਬ ਇਹ ਸਾਰੀਆਂ ਉਹਦੀਆਂ ਚਿੱਠੀਆਂ ਹੀ ਨੇ ਜੀ। ਇੱਕ ਦੋ,
ਤੇ ਸਰ ਮੈਂ ਬੇਨਤੀ
ਆ ਸੁਣਿਓ ਚੱਬੇਵਾਲ ਕੀ ਕਹਿੰਦਾ ਹੁਣ।
ਤੇ ਸਰ, ਮੈਂ ਬੇਨਤੀ ਕਰਨੀ ਚਾਹੁੰਦਾ ਆਪ ਨੂੰ ਕਿ ਪਹਿਲਾਂ ਤਾਲਾ ਤੁਹਾਨੂੰ ਦਿੱਤਾ ਗਿਆ, ਤਾਲਾ ਵੀ ਪਤਾ ਨਹੀਂ।
ਤੁਸੀਂ ਹੁਣ ਕੀ ਕੀਤਾ ਤਾਲੇ ਦਾ? ਪਰ ਸਰ, ਇਹ ਹੈ ਵੀ ਜੋ ਪੰਜਾਬ ਦੇ ਹਾਲਾਤ ਨੇ, ਜੋ ਲਾਅ ਐਂਡ ਆਰਡਰਸ ਦੀ ਸਥਿਤੀ ਹੈ, ਜੋ ਡਰੱਗਸ ਦੀ ਸਥਿਤੀ ਹੈ, ਜੋ ਨਸ਼ਾ ਜਿਸ ਤਰ੍ਹਾਂ ਵਿਕ ਰਿਹਾ, ਮੈਨੂੰ ਇਹ ਡਰ ਹੈ ਕਿ ਅੱਜ ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ।
ਲਾਤਾ ਤੈਨੂੰ।
ਸੰਗਲ ਇਹਨਾਂ ਨੇ ਪਾਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ।
ਬਸ ਬਸ, ਇੱਥੇ ਰਹੋ। ਇਹ ਸੰਗਲ ਤਾਂ ਪੈ ਗਿਆ ਭਾਈ ਸਾਹਿਬ ਨੂੰ, ਤਾਲਾ ਲੱਗ ਗਿਆ ਭਾਈ ਸਾਹਿਬ ਨੂੰ ਲਾ ਗਿਆ। ਉਹ ਤਾਲਾ ਤੇ ਸੰਗਲ ਹੋਰ ਕਿਸੇ ਦੇ ਕੰਮ ਨਹੀਂ ਆਇਆ, ਇੱਧਰ ਜ਼ਰੂਰ ਕੰਮ ਆ ਗਿਆ। ਜਿਹੜਾ ਬੰਦਾ, ਕਿਹੜੀ ਤਰੀਕ ਸੀ? ਮੈਂ ਤੈਨੂੰ ਕਿਹਾ ਸੀ ਤਰੀਕ ਦੱਸੀ ਆ, ਆਹੀ ਸੱਤ ਮਾਰਚ ਨੂੰ ਐਡਾ ਲੰਮਾ ਚੌੜਾ ਭਾਸ਼ਣ ਸਰਕਾਰ ਦੇ ਉਲਟ ਦੇ ਰਿਹਾ ਸੀ। ਉਹਨੂੰ ਕੀ ਇਹ ਜਿਹਾ ਵਿਖਾਇਆ? ਆ ਵਿਖਾਈ ਫਾਈਲ ਕਿ ਪੁੱਤ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਤੇਰਾ ਕੰਮ ਹੋਇਆ ਖੜਾ। ਵੇਖੋ, ਜੇਲ੍ਹ ਤੋਂ ਡਰਦੇ ਆ, ਫੋਰਜਰੀ ਕੀਤੀ ਸੀ ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ ਕਿ ਜਿਹਦੇ 'ਚ ਇਨਕੁਆਇਰੀ ਰਿਪੋਰਟ ਤੁਹਾਡੀਆਂ, ਸ਼ਿਕਾਇਤ ਕਰਤਾ ਤੁਹਾਡਾ ਹਰਮਿੰਦਰ ਸੰਧੂ ਹਲਕਾ ਇੰਚਾਰਜ ਆਪ, ਉਹ ਸ਼ਿਕਾਇਤ ਕਰਤਾ, ਲੋਕ ਸ਼ਿਕਾਇਤ ਕਰਤਾ, ਗਰੀਬ ਲੋਕ ਸ਼ਿਕਾਇਤ ਕਰਤਾ, ਮਤਲਬ ਬੈਨੀਫੀਸ਼ੀਅਰੀ ਸ਼ਿਕਾਇਤ ਕਰਤਾ। ਡੀਸੀ ਜੀ ਨੂੰ ਤੁਸੀਂ ਅੱਜ ਤਿੰਨ ਚਾਰਜ ਦੇਤੇ, ਉਹਦੀ ਇਨਕੁਆਇਰੀ ਰਿਪੋਰਟ ਫਿਰ ਮੈਂ ਅਗਲੀ ਪੜ੍ਹਦੇ ਹਾਂ। ਇਹ ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਤੋਂ ਡੀਸੀ ਨੂੰ ਹੁਸ਼ਿਆਰਪੁਰ ਨੂੰ ਤੀਹ ਨੌ ਬਾਈ ਨੂੰ ਚਿੱਠੀ ਲਿਖੀ ਗਈ ਹੈ। ਮੈਂ ਅਖੀਰਲੀ ਲਾਈਨ ਹੀ ਪੜ੍ਹ ਦੂੰਗਾ। ਮਿਤੀ ਇੱਕ ਨੌ ਬਾਈ, ਮਾਨਯੋਗ Deputy Inspector General Police Jalandhar Range Jalandhar ਜੀ ਨੂੰ ਭੇਜਿਆ ਜਾ ਚੁੱਕਿਆ। ਅਗਲੀ ਕਾਰਵਾਈ ਲਈ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਦੇ ਦਫ਼ਤਰ ਭੇਜਿਆ ਜਾ ਚੁੱਕਿਆ। ਉਹ ਕੀ? ਉਹੀ application regarding taking strict legal action against Doctor Rajkumar M L A of Chabbewal constituency, ਕਰੋੜਾਂ ਰੁਪਈਆ ਦਾ ਘਪਲਾ ਕਰਨ ਵਾਸਤੇ। ਮਤਲਬ ਕਿ ਡੀਜੀਪੀ ਦੇ ਨੋਟਿਸ 'ਚ ਵੀ, ਡੀਆਈਜੀ ਨੇ ਵੀ ਇਨਕੁਆਇਰੀ ਰਿਪੋਰਟ ਕਰਤੀ, ਮਤਲਬ ਸਾਰੀ ਜਗ੍ਹਾ ਇਨਕੁਆਇਰੀ ਰਿਪੋਰਟਾਂ ਇਹਦੇ ਉਲਟ ਜਾ ਰਹੀਆਂ। ਫਿਰ ਅਗਲੀ ਚਿੱਠੀ ਡੀਸੀ ਹੁਸ਼ਿਆਰਪੁਰ ਹੁਣ ਕਿਹਨੂੰ ਲਿਖ ਰਿਹਾ? ਪ੍ਰਮੁੱਖ।